ਤੇ ਸਾਨੂੰ ਬੈਠਣਾ ਪੈ ਜੇ, ਅਸੀਂ ਬੈਠੇ ਆਂ।
ਵੱਡੀਆਂ ਵੱਡੀਆਂ ਸੀਮਿੰਟ ਦੀਆਂ ਸਲੈਬਾਂ, ਕੰਡਿਆਲੀ ਤਾਰ, ਉਹ ਸੌਖਾ ਕੰਮ ਆ ਪਰੇ ਕਰਨਾ?
ਨਾ ਜੀ, ਸਾਨੂੰ 10 ਮਿੰਟ ਦਾ ਮੌਕਾ ਦੇ ਦੇਣ। ਹਾਂ। 13 ਮਿੰਟਾਂ ਇੰਨਾ ਨਾ ਢਾਹ ਕੇ ਰੱਖਣਾ, ਸਾਨੂੰ ਗੁਰੂ ਸਿੱਖ ਦੀ ਫੌਜਾਂ ਨਾ ਆਖੇ। ਸਾਨੂੰ 13 ਮਿੰਟ ਦੇ ਦੇਣ ਗਿਣਤੀ ਦੇ।
ਇੰਨਾ ਜਜ਼ਬਾ ਹੁੰਦਾ ਕਿੱਥੋਂ ਆ ਪੰਜਾਬੀਆਂ 'ਚ ਜੀ?
ਇਹ ਗੁਰੂ ਰਾਮਦਾਸ, ਗੁਰੂ ਗੋਬਿੰਦ ਸਿੰਘ ਦੀ ਸ਼ਕਤੀ ਆ। ਬਾਬਾ ਦੀਪ ਸਿੰਘ ਦਾ ਖੰਡਾ ਜਿੱਥੇ ਚੱਲ ਗਿਆ ਨਾ, ਅਸੀਂ ਉਹਨਾਂ ਦੇ ਬਰੂਦ ਨਹੀਂ ਸੁੱਟਣਾ ਤੇ ਨਾ ਹੀ ਉਹਨਾਂ ਦਾ ਚੱਲਣ ਦੇਣਾ। ਹਾਂ। ਟਰਾਲੀਆਂ ਤੂੜੀਆਂ ਦੀਆਂ ਭਰੀਆਂ ਖਲੋਤੀਆਂ ਨੇ, ਵਿੱਚ ਲਾਲ ਮਿਰਚਾਂ ਭਰੀਆਂ ਨੇ। ਹਾਂ। ਥੱਲੇ ਰੱਖ ਕੇ ਆਹ ਜਿੰਨਾ ਗੰਦ ਕੂੜਾ ਨਾ, ਉੱਥੇ ਸੁੱਟਾਂਗੇ, ਉਹਦੇ ਉੱਤੇ ਸੁੱਟਾਂਗੇ ਮਿਰਚਾਂ, ਉਹਦੇ ਉੱਤੇ ਸੁੱਟਾਂਗੇ।
ਤਾਂ ਆਹ ਬਾਪੂ ਜੀ ਪਹੁੰਚੇ। ਬਾਪੂ ਜੀ, ਆਹ ਨੇਪਾਲੀ ਭਰਾ ਵੀ ਆਪਣਾ ਇੱਥੇ ਪਹੁੰਚਿਆ, ਇਹਦੇ ਬਾਰੇ ਕੀ ਖਿਆਲ ਆ?
ਇਹ ਬੇਟਾ ਆਪਣਾ।
देखो जी, ये हमारा छोटा भाई है, हम भी ड्राइवर हैं। हाँ। पर जो हमने इनको प्रॉब्लम आई है ना ड्राइवरों को, हाँ, ये पूरा साथ दे रहे हैं। अभी ਸਾਡੇ ਪੰਜਾਬੀ भाई नहीं दे रहे, जितना ये आए ना, अभी वो आएंगे, जितना उनको प्रॉब्लम आई है ना, ਅਸੀਂ ਖੁਦ ਕਿਸਾਨ ਯੂਨੀਅਨ ਨੇ ਉਹਨਾਂ ਦਾ ਸਾਥ ਦਿੱਤਾ ਸੀ। ਇੱਥੇ ਕੱਲ੍ਹ ਸਾਡੇ ਨੇ ਡਰਾਈਵਰ ਭਰਾ ਇਸ਼ਨਾਨ ਕਰ ਰਿਹਾ ਸੀ, ਉਹਨੇ ਆਖਿਆ ਭਈ ਮੇਰੀਆਂ ਗੱਡੀਆਂ ਉਧਰ ਸਾਈਡ ਖੜੀਆਂ ਨੇ, ਇਹ ਹਰਿਆਣੇ ਸਾਈਡ, ਤੇ ਇੱਧਰ ਮੈਂ ਕਿਉਂ ਆਇਆ? ਉੱਥੇ ਮੈਂ ਭੁੱਖਾ ਮਰਨਾ ਸੀ, ਇੱਧਰ ਸਾਨੂੰ ਕੋਈ ਪ੍ਰੋਬਲਮ ਨਹੀਂ ਵੀ ਟਾਈਮ ਨਾਲ ਸਾਨੂੰ ਰਾਸ਼ਨ ਵੀ ਮਿਲਦਾ, ਸਭ ਕੁਝ ਮਿਲਦਾ। ਤੇ ਉੱਥੇ ਸਾਡੇ ਮਾਲਕ ਨੇ ਸਾਨੂੰ ਇਹ ਗੱਲ ਕਹੀ ਵੀ ਗੱਡੀਆਂ ਭਜਾਓ ਤੇ ਬਾਰਡਰ ਕ੍ਰਾਸ ਕਰੋ। ਹੁਣ ਆਂਹਦਾ ਵੀ ਸਾਡੀਆਂ ਗੱਡੀਆਂ ਭਰੀਆਂ ਨੇ, ਅਸੀਂ ਇੱਧਰ ਆ ਗਏ ਆਂ, ਸਾਨੂੰ ਕੋਈ ਪ੍ਰੋਬਲਮ ਨਹੀਂ, ਗੱਡੀਆਂ ਲੁੱਟ ਲਏ ਕੋਈ ਨਾ ਲੁੱਟਾ ਮਾਲ, ਸਾਡੀ ਜਾਨ ਬਚ ਗਈ।
ਇਹ ਜਿਹੜਾ ਬਾਰਡਰ ਬੰਦ ਹੋਇਆ, ਉਹਦੇ ਬਾਰੇ ਕੀ ਖਿਆਲ ਹੈ? ਬੰਦ ਹੋਇਆ, ਇੱਦਾਂ ਹੀ ਰਹਿਣਾ ਚਾਹੀਦਾ ਜਾਂ ਖੋਲ੍ਹ ਦੇਣਾ ਚਾਹੀਦਾ?
ਅਸੀਂ ਖੁਲ੍ਹਾਵਾਂਗੇ, ਉਹ ਨਹੀਂ ਖੋਲ੍ਹਣਗੇ।
ਇਹ ਆਪਾਂ ਖੋਲ੍ਹ ਕੇ ਛੱਡਾਂਗੇ ਜੀ ਇਹਨੂੰ, ਇਹਨੂੰ ਖੋਲ੍ਹ ਕੇ ਛੱਡਾਂਗੇ।
ਖੋਲ੍ਹ ਕੇ ਛੱਡਾਂਗੇ, ਜਾਵਾਂਗੇ ਤਾਂ ਦੀ।
ਹਾਂ। ਇਹਨੂੰ ਖੋਲ੍ਹ ਕੇ ਇੱਕ ਵਾਰੀ ਸਾਨੂੰ ਸਿਰਫ ਇਜਾਜ਼ਤ ਚਾਹੀਦੀ ਆ, ਹੁਣ ਖੋਲ੍ਹ ਦਿਓ।
ਸਾਨੂੰ ਸਿਰਫ ਆਪਣੇ
ਹੁਣ ਅਸੀਂ ਹੁਣ ਖੋਲ੍ਹਾਂਗੇ ਇਹਨੂੰ, ਭਾਵੇਂ ਜਿੱਦਾਂ ਮਰਜ਼ੀ ਖੋਲ੍ਹੀਏ।
ਜਿਸ ਤਰ੍ਹਾਂ ਸਾਨੂੰ ਜੋ ਲੀਡਰ ਕਹਿ ਰਹੇ ਆ ਨਾ, ਅਸੀਂ ਆਹ ਯੰਗ ਬਲੱਡ ਆ, ਇਹਨਾਂ ਨੂੰ ਮਰਵਾਉਣ ਵਾਸਤੇ ਨਹੀਂ ਲਿਆਏ। ਹਾਂ। ਸਾਡੀ ਸੋਚ ਜਿਹੜੀ ਲੀਡਰਾਂ ਦੀ ਆ ਨਾ, ਜਿਸ ਤਰ੍ਹਾਂ ਸਾਡੇ ਨੌਜਵਾਨ ਪਹਿਲਾਂ ਇਹ ਉਹਨਾਂ ਨੇ ਜੋ ਵੀ ਕੀਤਾ, ਉਹਨਾਂ ਨੂੰ ਸਾਡੇ ਲੀਡਰਾਂ ਨੇ ਆਖਿਆ, ਬੇਟਾ, ਅਸੀਂ ਪਿੱਛੇ ਜਾਣਾ, ਸਾਡੇ ਤੁਹਾਡੇ ਮਾਂ-ਬਾਪ ਕੀ ਆਖਣਗੇ ਵੀ ਸਾਡੇ ਬੱਚਿਆਂ ਨੂੰ ਇਸ ਕਰਕੇ ਖੜਿਆ ਸੀ ਜੀ। ਉਹਦੇ ਬਾਰੇ ਸਾਡੀ ਨੌਲੇਜ ਜੋ ਉਹਨਾਂ ਦੀ ਆ ਨਾ, ਹੁਣ ਮੀਟਿੰਗ ਹੋਣ ਡਈ ਆ, ਹੁਣੇ ਉਹ ਨੈਟ ਬੰਦ ਕਰਕੇ ਨਾ ਥੋੜ੍ਹੀ ਜਿਹੀ ਪ੍ਰੋਬਲਮ
ਤੇ ਇੱਧਰ ਆਪਣੇ ਨਾਲ ਨਿਹੰਗਾਂ ਦੀ ਫੌਜ ਵੀ ਰਲ ਗਈ ਆ।
ਖੜ੍ਹ ਜਾਓ ਭਾਜੀ, ਇੱਕ ਮਿੰਟ।
ਕੇਂਦਰੀ ਮੰਤਰੀ ਉੱਥੇ ਅਜੇ ਤੱਕ ਨਹੀਂ ਪਹੁੰਚਿਆ।
ਹਾਂ, ਕਿਸਾਨ ਬੈਠੇ ਹੀ ਆ ਹਲੇ।
ਕਿਸਾਨ ਬੈਠੇ ਆ, ਪੰਧੇਰ ਉੱਥੇ ਬੈਠੇ ਆ। ਇਹ ਆਪਣਾ ਸਾਰੇ ਜਿੰਨੇ ਵੀ ਆ ਨਾ ਉੱਥੇ ਲੀਡਰ ਦੇ ਉੱਥੇ ਪਹੁੰਚੇ ਆ। ਅਜੇ ਉਹਨਾਂ ਦਾ ਕੇਂਦਰੀ ਮੰਤਰੀ ਕੋਈ ਨਹੀਂ ਉੱਥੇ ਪਹੁੰਚਿਆ। ਹਾਂ। ਕਿਉਂ ਉਹ ਕਦੀ ਨੈਟ ਚੱਲ ਪੈਂਦਾ, ਕਦੀ। ਹੁਣ ਜੋ ਉਹਨਾਂ ਦੀ ਸੋਚ ਆ ਨਾ, ਉਹਨਾਂ ਦੀ, ਸਾਡੇ ਲੀਡਰਾਂ ਦੀ ਸੋਚ ਇਹੋ ਹੀ ਆ ਵੀ ਆਹ ਜਿਹੜੀ ਨੌਜਵਾਨਾਂ ਦੀ ਫੌਜ ਆ ਨਾ, ਆਪਾਂ ਇਹਨਾਂ ਨੂੰ ਮਰਵਾਉਣਾ ਨਹੀਂ। ਹਾਂ। ਆਪਣੇ ਹੱਕ ਜਿਸ ਤਰ੍ਹਾਂ ਪਹਿਲੋਂ ਤਿੰਨ ਵਾਰੀ ਇਹਨੂੰ ਜਿੱਤਿਆ ਨਾ, ਚਾਰ ਵਾਰੀ, ਐਤਕਾਂ ਵੀ ਜਿੱਤ ਕੇ ਜਾਵਾਂਗੇ ਹੌਸਲੇ ਨਾਲ ਤੇ ਸਿਦਕ ਨਾਲ, ਜੋ
ਭਾਵੇਂ ਜਿੰਨਾ ਮਰਜ਼ੀ ਚਿਰ ਸਾਨੂੰ ਬੈਠਣਾ ਪੈ ਜੇ, ਅਸੀਂ ਬੈਠੇ ਆਂ।
ਵੱਡੀਆਂ ਵੱਡੀਆਂ ਸੀਮਿੰਟ ਦੀਆਂ ਸਲੈਬਾਂ, ਕੰਡਿਆਲੀ ਤਾਰ, ਉਹ ਸੌਖਾ ਕੰਮ ਆ ਪਰੇ ਕਰਨਾ?
ਨਾ ਜੀ, ਸਾਨੂੰ 10 ਮਿੰਟ ਦਾ ਮੌਕਾ ਦੇ ਦੇਣ। ਹਾਂ।
13 ਮਿੰਟਾਂ 'ਚ ਨਾ ਢਾਹ ਕੇ ਰੱਖਣਾ, ਸਾਨੂੰ ਗੁਰੂ ਸਿੱਖ ਦੀ ਫੌਜਾਂ ਨਾ ਆਖੇ। ਸਾਨੂੰ 13 ਮਿੰਟ ਦੇ ਦੇਣ ਗਿਣਤੀ ਦੇ।
ਇੰਨਾ ਜਜ਼ਬਾ ਹੁੰਦਾ ਕਿੱਥੋਂ ਆ ਪੰਜਾਬੀਆਂ 'ਚ ਜੀ?
ਇਹ ਗੁਰੂ ਰਾਮਦਾਸ, ਗੁਰੂ ਗੋਬਿੰਦ ਸਿੰਘ ਦੀ ਸ਼ਕਤੀ ਆ। ਬਾਬਾ ਦੀਪ ਸਿੰਘ ਦਾ ਖੰਡਾ ਜਿੱਥੇ ਚੱਲ ਗਿਆ ਨਾ, ਉਹਨੇ ਥੱਲੇ ਧਰਤੀ ਖਬਾਤਾ। ਇਹਨੇ ਸਾਡੇ ਇਹਨਾਂ ਨੌਜਵਾਨਾਂ ਦੀ ਸ਼ਕਤੀ ਆ। ਸਿਰਫ ਸਾਨੂੰ 13 ਮਿੰਟ, ਜਿਸ ਤਰ੍ਹਾਂ 13 ਤਰੀਕ ਦਿੰਦੇ ਆ ਨਾ, ਸਾਨੂੰ 13 ਮਿੰਟ ਹੀ ਦੇ ਦੇਣ।
13 ਮਿੰਟਾਂ 'ਚ ਕੀ ਕਰੋਗੇ ਜੀ ਤੁਸੀਂ?
ਇਹ ਉਹ ਆਪੇ ਬਾਬਾ ਦੀਪ ਸਿੰਘ ਦਾ ਖੰਡਾ ਹੀ ਚੱਲੇਗਾ। ਇਹ ਐਡੀ ਐਡੀ ਪਾਵਰ ਆ ਟਰੈਕਟਰਾਂ ਕੋਲ। ਜੋ ਸਾਡੇ ਨਾਲ ਪਿਛਲੀ ਵਾਰੀ ਇਹਨਾਂ ਕੀਤਾ ਸੀ ਨਾ, ਪੂਰੀ ਫੁੱਲ ਤਿਆਰੀ, ਫੁੱਲ ਤਿਆਰੀ।
ਅਸੀਂ ਕਰਤੇ ਹੀ।
ਬਾਪੂ ਜੀ, ਉਧਰ ਫੌਜ ਲੱਗੀ ਹੋਈ ਆ, ਪੈਰਾਮਿਲਟਰੀ ਫੋਰਸ। ਹਾਂ। ਉਹਨਾਂ ਕੋਲ ਤਾਂ ਹਥਿਆਰ ਵੀ ਆ, ਬੰਬ ਵੀ ਆ।
ਜੋ ਮਰਜ਼ੀ ਹੋਵੇ ਭਾਵੇਂ AK-47 ਚਲਾ ਦੇਣ, AK-47 ਚਲਾਣ ਸਾਡੇ
ਆਪਣੇ ਸਰੀਰ ਬਚਾਉਣ ਵਾਸਤੇ
ਚਲਾ ਦੇਣ। ਮੇਰੀ ਗੱਲ ਸੁਣੋ, ਜੋ ਅਸੀਂ ਆਪਣਾ ਇੱਧਰ ਅਰੇਂਜਮੈਂਟ ਕਰਕੇ ਤੁਰੇ ਹਾਂ ਨਾ, ਸਾਡੇ ਕੋਲ ਇਹੋ ਜਿਹੇ ਸਾਧਨ ਅਸੀਂ ਖੜੇ ਕੀਤੇ ਆ, ਅਸੀਂ ਬੰਬ ਨਹੀਂ ਚਲਾਉਣੇ ਉਹਨਾਂ ਦੇ, ਸਿਰਫ ਜਨਰਲ ਨੌਲੇਜ ਵਰਤਣੀ।
General knowledge?
ਹਾਂ।
ਉਹ ਕਿਵੇਂ ਜੀ?
ਉਹ ਕਿਵੇਂ, ਜੋ ਸਾਡੀਆਂ ਟਰਾਲੀਆਂ 'ਚ ਅਸੀਂ ਲਿਆਏ ਆ ਨਾ, ਅਸੀਂ ਉਹਨਾਂ ਦੇ ਬਰੂਦ ਨਹੀਂ ਸੁੱਟਣਾ ਤੇ ਨਾ ਹੀ ਉਹਨਾਂ ਦੇ ਚੱਲਣ ਦੇਣਾ। ਟਰਾਲੀਆਂ ਤੂੜੀਆਂ ਦੀਆਂ ਭਰੀਆਂ ਖਲੋਤੀਆਂ ਨੇ, ਵਿੱਚ ਲਾਲ ਮਿਰਚਾਂ ਭਰੀਆਂ ਨੇ। ਥੱਲੇ ਰੱਖ ਕੇ ਆਹ ਜਿੰਨਾ ਗੰਦ ਕੂੜਾ ਨਾ, ਉੱਥੇ ਸੁੱਟਾਂਗੇ। ਉਹਦੇ ਉੱਤੇ ਸੁੱਟਾਂਗੇ ਮਿਰਚਾਂ, ਉਹਦੇ ਉੱਤੇ ਸੁੱਟਾਂਗੇ ਤੂੜੀ, ਉਹਦੇ ਉੱਤੇ ਸੁੱਟਾਂਗੇ ਪਰਾਲੀ। ਹਵਾ ਨਾ ਰੱਬ ਕਰਕੇ ਆਉਣ ਨੂੰ ਹੋਵੇ।
ਨਹੀਂ, ਹਵਾ ਵੀ ਬਣ ਗਿਆ ਪ੍ਰੈਸ਼ਰ ਟਰੈਕਟਰ ਨਾਲ।
ਹਵਾ ਹੋਵੇ ਉਹਨੂੰ। ਸਾਡੇ ਕੋਲ ਇਹੋ ਜਿਹੇ ਆ, ਉਹ ਵੀ ਲਿਆਂਦੇ ਆ।
ਟਰੈਕਟਰ ਨਾਲ ਪ੍ਰੈਸ਼ਰ
ਉਹ ਸਾਰਾ ਭੇਦ ਨਹੀਂ ਦੇਣਾ ਚਾਹੀਦਾ।
ਚਲੋ, ਠੀਕ ਹੈ।
ਭਲਵਾਨ ਸਾਰੇ ਗੁਣ ਦਾ ਨਹੀਂ ਦਿੰਦੇ, ਇੱਕ ਅੱਧਾ ਗੁਣ ਆਪਣੇ ਕੋਲ ਰੱਖਦੇ, ਸਾਰੇ ਦਾ ਨਹੀਂ ਦਿੰਦੇ ਹੁੰਦੇ।
ਇਹ ਜੱਗ ਜ਼ਾਹਰ ਨਹੀਂ ਕਰਨੇ ਸਾਰੇ ਗੁਣ, ਹਾਂਜੀ। ਸਾਰੀਆਂ ਗੱਲਾਂ ਜੱਗ ਜ਼ਾਹਰ ਨਹੀਂ ਕਰਨੀਆਂ ਤੁਸੀਂ।
ਹਾਂ, ਸਾਰੀਆਂ ਗੱਲਾਂ ਜੱਗ ਜ਼ਾਹਰ ਨਹੀਂ ਕਰਨੀਆਂ ਚਾਹੀਦੀਆਂ। ਭਲਵਾਨ ਸਾਰੇ ਦਾ ਦੇ ਦਿੰਦੇ ਆ, ਦੋ ਚਾਰ ਦਾ ਆਪਣੇ ਕੋਲ ਰੱਖਦੇ ਆ। ਸੋ ਇਹ ਗੱਲ ਆ ਵੀ ਸਾਰੀ ਇੰਤਜ਼ਾਮ ਕਰਕੇ ਤੁਰੇ ਹਾਂ।
ਇਹ ਦੋ ਚਾਰ ਭੇਦ ਫਿਰ ਲੁਕੋ ਕੇ ਵੀ ਰੱਖੇ ਹੋਏ ਆ?
ਹਾਂ, ਰੱਖੇ ਆ।
ਤੇ ਉਹ ਹੈਗੇ ਜੀ, ਹੋਰ ਵੀ ਹੈਗੇ ਆ।
ਹਾਂ, ਬੜੇ ਆ, ਪੁਆਇੰਟ ਬੜੇ ਆ।
ਉਹ ਦੱਸਣੇ ਨਹੀਂ ਹੈ ਨਾ ਫਿਰ?
ਨਹੀਂ ਦੱਸਣੇ।
ਪਰ ਦੱਸਿਓ ਨਾ, ਲੋਕੀ ਚੋਰੀ ਕਰ ਲੈਂਦੇ।
ਹਾਂ, ਬਿਲਕੁਲ।
ਹੈਨਾ?
ਹਾਂ।
ਇਹ ਭੇਤੀ ਕਹਿੰਦੇ ਲੰਕਾ ਢਾਹ ਜਾਂਦਾ।
ਹਾਂ, ਰਾਵਣ ਨੂੰ ਕਿਉਂ ਮਾਰਿਆ ਇਹ? ਹਾਂ। ਭੇਤੀ ਮਰ ਗਿਆ ਨਾ। ਹਾਂ। ਹਾਂ?
ਉਹੀ ਗੱਲ ਹੈ, ਜੇ ਭੇਤ ਨਾ ਦਿੰਦਾ ਤਾਂ ਹੱਲੇ ਤੱਕ ਰਾਵਣ ਵੀ ਜੀਂਦਾ ਹੋਣਾ।
ਹਾਂ, ਤੇ ਘਰ ਕਾ ਭੇਤੀ ਲੰਕਾ
ਢਾਏ। ਆਪਣੀ ਨਿਹੰਗਾਂ ਦੀ ਫੌਜ ਵੀ ਆਪਣੇ ਨਾਲ ਰਲੀ ਹੋਈ ਹੈ।
ਆ ਸਾਡੇ ਸਿੰਘ ਸੂਰਮੇ ਕਾਹਦੇ ਵਾਸਤੇ ਆ?
ਇਹ ਬਾਪੂ ਜੀ, ਹੁਣ ਕਿਸਾਨ ਇੰਨੇ ਸੂਝਵਾਨ ਕਿਵੇਂ ਹੋ ਗਏ ਜੀ? ਤੁਹਾਨੂੰ ਇੰਨੀ ਜਾਣਕਾਰੀ ਕਿਵੇਂ ਹੋ ਜਾਂਦੀ ਹੈ ਜੀ?
ਨਹੀਂ, ਸਾਨੂੰ ਬਖਸ਼ਿਸ਼ ਆ। ਹਾਂ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿੱਖ ਮੱਤ ਇਹੋ ਜਿਹੀ ਦਿੱਤੀ। ਹਾਂ। ਝੂਠ ਨਾ ਬੋਲੋ, ਚੋਰੀ ਨਾ ਕਰੋ, ਠੱਗੀ ਨਾ ਮਾਰੋ, ਬੇਈਮਾਨੀ ਨਾ ਕਰੋ, ਨੇਕ ਕਮਾਈ ਕਰੋ ਤੇ ਦਸਵੰਧ ਕੱਢੋ। ਗੁਰੂ ਘਰ ਉਹਦੀ ਬਖਸ਼ਿਸ਼ ਆ। 13 ਦਾ ਵਿਆਜ ਖਾਣ ਡਏ, 13 ਰੁਪਈਆਂ ਦਾ ਗੁਰੂ ਨਾਨਕ ਦੇਵ ਦਾ। ਇਹ 13 ਰੁਪਈਆਂ ਦਾ ਵਿਆਜ ਹੀ ਜਿਹੜਾ ਨਾ, ਇਹ ਅਸੀਂ ਛਕਣ ਡਏ ਇਸ ਵੇਲੇ।
ਬਾਪੂ ਜੀ, ਹਿੰਦੀ ਬੋਲਣ ਵਾਲਾ ਇੱਕ ਮੀਡੀਆ ਆ, ਜਿਹੜੇ ਚੈਨਲ ਹੁੰਦੇ ਹਮਕੋ ਤੁਮਕੋ ਕਹਿ ਕੇ ਬੋਲਦੇ ਆ, ਉਹ ਤਾਂ ਕਹਿੰਦੇ ਵੀ ਪੰਜਾਬੀਆਂ ਨੇ ਤਾਂ ਉੱਥੇ ਮਾਹੌਲ ਖਰਾਬ ਕੀਤਾ ਹੋਇਆ।
हमने नहीं किया, जो किया है खट्टर सरकार ने किया है। हिंदी भी बोलने हैं, अंग्रेजी भी जानते हैं।
जो किया है ना, वो हमारे सामने खट्टर कोई चीज नहीं है। खट्टर कोई चीज नहीं है। ਜਿਵੇਂ ਮੂੰਹ ਤੇ बात है, जो ये भगवंता है, ये बन गया है। क्यों? हमने सोचा था कि ये बदलेंगे, पर बदलेंगे नहीं, इन्हें ਸਾਡੇ को बदल दिया। इन्हें ਸਾਡੇ को बदल के ਸਾਡੇ ਜਿਹੜਾ ਸਿਰ ਉੱਚਾ ਸੀ ਨਾ, ਨੀਵਾਂ कर दिया ये खट्टर सरकार के सामने। ये मीडिया तुम सारे समझो, जब ये बन रहा था, इन्होंने क्यों ना रोका उसको? ਸਾਡੇ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਇਖਤਿਆਰੀ ਹੈ ਨਹੀਂ ਵੀ ਸਾਡੇ ਪੰਜਾਬ ਦੇ ਵਿੱਚ ਇਹਨੇ ਆਣ ਕੇ ਬੰਨ੍ਹ ਮਾਰ ਜਾਣ।
ਅੱਛਾ, ਪੰਜਾਬ ਦਾ ਮੁੱਖ ਮੰਤਰੀ ਤੇ ਕਹਿ ਰਿਹਾ ਮੈਂ ਕਿਸਾਨਾਂ ਦੀ ਸਪੋਰਟ ਕਰਨ ਡਿਆ।
ਬਿਲਕੁਲ ਕੋਈ ਸਪੋਰਟ ਨਹੀਂ। ਜਦੋਂ ਇਹ ਸਭ ਕੁਝ, ਮੈਂ ਮੂੰਹ ਤੇ, ਮੇਰੇ ਮੁਲਾਜ਼ਮ ਇੱਥੇ ਭਰਾ ਸੁਣਦੇ ਹੋਣਗੇ, ਇਹ ਨਹੀਂ ਸਾਡੇ ਭਰਾ ਉੱਥੇ ਰਾਤ ਨੂੰ ਧੂੰਆਂ ਸੇਕਦੇ ਆ, ਇਹਨਾਂ ਨੇ ਕਿਉਂ ਨਹੀਂ ਉਹ ਉੱਧਰ ਆਣ ਕੇ ਫੋਰਸ ਬੈਠੀ।
ਇਹ ਮੋਰਚਾ ਵੀ ਪੰਜਾਬ 'ਚ ਲਾਇਆ ਹੋਇਆ ਜੀ।
ਇਹਨਾਂ ਪੰਜਾਬ ਦੇ ਵਿੱਚ
ਪੰਜਾਬ ਦੇ ਵਿੱਚ ਹੈ ਜੀ ਇਹ ਜਿਹੜਾ ਲਾਇਆ ਹੋਇਆ ਬੈਰੀਅਰ। ਇਹ ਹਰਿਆਣਾ ਦੇ ਅੰਦਰ ਨਹੀਂ ਹੈਗਾ, ਇਹ ਪੰਜਾਬ 'ਚ ਲਾਇਆ ਹੋਇਆ।
ਉਹ ਕਿਉਂ ਲਾਇਆ ਨਾ? ਉਹ ਸੀਐਮ ਨੂੰ
ਆਪਣੇ ਹਰਿਆਣਾ 'ਚ ਲਾਂਦੇ।
ਜਦੋਂ ਜਦੋਂ ਬਜ਼ੁਰਗੋ ਤੁਹਾਡੇ ਏਰੀਏ 'ਚ ਆ ਕੇ ਅੱਥਰੂ ਗੈਸ ਦੇ ਗੋਲੇ ਸਿੱਟਣੇ, ਤੁਹਾਡੇ ਨੌਜਵਾਨਾਂ ਨੂੰ ਜ਼ਖਮੀ ਕਰਨਾ, ਫਿਰ ਤੁਹਾਡੇ ਦਿਲ ਦੇ ਵਿੱਚ ਕਿਹੋ ਜਿਹੇ ਖਿਆਲ ਆਉਂਦੇ?
ਆਪਣੇ ਹਰਿਆਣੇ 'ਚ ਲਾਂਦੇ। ਸਾਡੇ ਪੰਜਾਬ
ਬਹੁਤ ਜ਼ਿਆਦਾ, ਬਹੁਤੇ ਡੂੰਘੇ। ਉਹਨਾਂ ਨੂੰ ਨਹੀਂ, ਸਾਡੇ ਆਹ ਹਿਰਦੇ 'ਚ ਵੱਜੇ।
ਦੁੱਖ ਲੱਗਦਾ ਉਦੋਂ?
ਪੂਰਾ, ਪੂਰਾ। ਪਰ ਇਹਨਾਂ ਨੂੰ ਨਹੀਂ ਆਉਂਦਾ, ਜਿਹੜੇ 70-70, 80-80 ਹਜ਼ਾਰ ਰੁਪਈਆ ਤਨਖਾਹਾਂ ਲੈਂਦੇ ਨੇ। ਮੂੰਹ ਤੇ ਗੱਲ ਆ, ਉਦਣ ਜਿੱਦਣ ਰਾਤ ਨੂੰ 2:30 ਵਜੇ ਇੱਥੇ ਚੜ੍ਹਿਆ ਨਾ ਰਡਾਰ, ਸਾਡੇ ਮੁੰਡੇ ਉੱਥੇ ਧੂੰਆਂ ਸੇਕਣ ਡਏ ਸੀ, ਔਰ ਸਾਡੀ ਪੰਜਵੀਂ ਛੇਵੀਂ ਟਰਾਲੀ ਆ ਉੱਥੋਂ। ਉਧਰੋਂ ਤੁਹਾਡੇ ਵਰਗੇ ਪੱਤਰਕਾਰ ਸੀ ਤੇ ਉਹ ਮੁੰਡੇ ਸੀ ਥੋੜ੍ਹੇ, ਉਹ ਗਿਣਤੀ ਆ ਗਈ ਜ਼ਿਆਦਾ। ਉਹ ਪੱਤਰਕਾਰਾਂ ਨੂੰ ਆਖਿਆ ਵੀ ਸਾਡੇ ਮੁੰਡਿਆਂ ਨੂੰ, ਉਹ ਪੱਤਰਕਾਰ ਆਏ ਆ, ਉਹਨਾਂ ਨੇ ਸਾਨੂੰ ਉਠਾਇਆ ਮੁੰਡਿਆਂ ਨੂੰ, ਮੁੰਡੇ ਭੱਜ ਗਏ ਉਸੇ ਵੇਲੇ। ਉਹ ਮੁੜ ਕੇ ਜਦੋਂ ਗਏ, ਫੇਰ ਉਹ ਵਾਪਸ ਭੱਜੇ ਆ। ਪਰ ਅਸੀਂ ਫਿਰ ਵੀ ਉਹਨਾਂ ਨੂੰ ਆਖਿਆ ਵੀ ਉਹਨਾਂ ਕੋਲ ਹਥਿਆਰ ਜੇ, ਸਾਡਾ ਡੰਡਾ ਝੰਡਾ ਜੇ, ਬਚ ਜਾਓ, ਗਾਂਹ ਨਾ ਜਾਇਓ। ਅਜੇ ਤੁਸੀਂ ਹਿਸਾਬ, ਤੁਸੀਂ ਰੋਜ਼ ਜਾਂਦੇ ਜੇ ਮੀਡੀਆ ਵਾਲੇ, ਸਾਡੇ ਅੱਧਾ ਕਿੱਲਾ ਫਰਕ ਆ। ਸਾਡੇ ਮੁੰਡਿਆਂ ਕੋਲ ਇੱਟੇ ਵੱਜੇ ਆ ਨਾ, ਉਹ ਵੀ ਸਾਡੀ ਹੱਦ 'ਚ ਵੱਜੇ ਆ। ਐਡੇ ਐਡੇ ਉੱਥੋਂ ਅਸੀਂ ਸਭ ਰੱਖਿਆ ਪ੍ਰੂਫ, ਐਡੇ ਐਡੇ ਗੋਲੇ ਚੁੱਕ ਕੇ ਲਿਆਂਦੇ ਆ। ਉਹ ਪੱਕੀ ਗੋਲੀ ਨਾ ਚਲਾਉਣ ਤੇ ਇਹਨਾਂ ਦੇ ਅਸੀਂ ਪੇਸ਼ ਨਹੀਂ ਜਾਣ ਦਿੰਦੇ। ਸੁੱਟ ਲਏ ਨਾ ਦੋ ਚਾਰ ਦਿਨ ਇਹਨਾਂ ਨੇ ਉਹ ਅੱਥਰੂ ਗੈਸ।
ਗੋਲੇ,
ਹਾਂ। ਉਹਦਾ ਅਸੀਂ ਸਾਧਨ ਕਰ ਲਿਆ, ਇਹਨਾਂ ਪਤਾ ਲੱਗ ਗਿਆ ਵੀ ਹੁਣ ਕੀ ਕਰਾਂਗੇ।
ਆ ਬੋਰੀਆਂ ਪਾ ਪਾ ਤੁਸੀਂ ਤਾਂ ਫਾਰਮੂਲੇ ਬੜੇ ਲਾਤੇ।
ਨਹੀਂ, ਨਹੀਂ, ਓਦਾਂ ਹੀ ਪਤੰਗ ਨਾਲ ਸੁੱਟਿਆ ਉਹਨਾਂ ਦਾ ਇੱਕ।
ਉਹ ਜਦੋਂ ਪਤੰਗ ਨਾਲ ਵਰਲਡ ਦੇ ਵਿੱਚ ਪਤਾ ਲੱਗ ਗਿਆ, ਉਹ ਜੱਟਾਂ ਨੇ 5 ਰੁਪਈਆ ਪਤੰਗ ਨਾਲ ਉਹਨਾਂ ਦਾ
5 ਲੱਖਾਂ ਦਾ ਸੁੱਟ ਲਿਆ ਥੱਲੇ।
ਉਹਨਾਂ ਨੂੰ ਸ਼ਰਮ ਨਾ ਆਈ ਉਹਨਾਂ ਨੂੰ, ਉਦੋਂ ਦਾ ਹੁਣ ਕਿਉਂ ਨਹੀਂ ਚੜਾਉਂਦੇ?
ਡਰ ਗਏ ਫਿਰ।
ਉਹ ਅਕਾਲ ਪੁਰਖ ਡਰਾਉਣਾ, ਅਸੀਂ ਕੌਣ ਆ? ਉਹ ਅਕਾਲ ਪੁਰਖ ਦਾ ਪਹਿਰਾ। ਇੱਥੇ ਜੱਟਾਂ ਦਾ, ਇਹ ਧਰਤੀ ਮਾਂ, ਉਹ ਅਕਾਲ ਪੁਰਖ ਆ।
ਹੋਰ ਇੱਥੇ ਕੁਛ ਨਹੀਂ।
ਇਹ ਪੰਜਾਬੀ ਤਾਂ ਫਿਰ ਤਕਨੀਕਾਂ ਇਹਨਾਂ ਦੀਆਂ ਅਨੋਖੀਆਂ ਹੁੰਦੀਆਂ, ਕਹਿੰਦੇ ਡਰੋਨ ਸਿੱਟਣ ਵਾਲੀ ਵੀ ਤਕਨੀਕ ਲੱਭ ਹੀ ਲਈ ਪੰਜਾਬੀਆਂ ਨੇ।
ਹਾਂ।
ਵੈਦਾਂ ਹੀ ਫਿਰ ਪਾਰ ਹੋਣ ਦੀ ਵੀ ਲੱਭ ਲਾਂਗੇ।
ਇਹ ਤਾਂ ਬਾਈ ਜੀ ਹੈਲੀਕਾਪਟਰ ਸੁੱਟਣ ਵਾਲੀ ਕੌਮ ਆ।
ਹਾਂ, ਹਾਂ।
ਇਹ ਤਾਂ ਹੈਲੀਕਾਪਟਰ ਸੁੱਟਣ ਵਾਲੀ ਕੌਮ ਹੈ ਤੇ ਇਹਨਾਂ ਦਾ ਡਰੋਨ ਹੀ ਨਿੱਕਾ ਜਿਹਾ, ਇਹ ਤੇ ਚਿੜੀ ਹੀ ਇਹਨਾਂ ਦੀ। ਆਪਾਂ ਤੇ ਬਾਬਾ ਜੀ ਹੈਲੀਕਾਪਟਰ ਸੁੱਟੇ ਇਹਨਾਂ ਦੇ ਸੰਮਾਂ ਦੇ ਵਿੱਚ।
ਇਹ ਪੰਜਾਬੀਆਂ 'ਚ ਇੰਨਾ ਜਜ਼ਬਾ ਕਿਉਂ ਹੁੰਦਾ ਹੈ ਜੀ, ਇੰਨੀ ਬਹਾਦਰੀ ਕਿਉਂ ਹੈ ਜੀ?
ਇਹ ਬਾਬਾ ਜੀ ਮਹਾਰਾਜ ਵੱਲੋਂ ਹੀ ਆ, ਇਹ ਸਾਡੇ ਖੂਨ 'ਚ ਹੀ ਲਿਖਿਆ ਵਾ।
ਹਾਂ, ਬਿਲਕੁਲ ਸਹੀ ਗੱਲ।
ਹਾਂਜੀ, ਜਿਹੜਾ ਸਿੱਖ ਆ ਨਾ, ਉਹ ਧੁਰ ਤੋਂ ਆਇਆ ਵਾ।
ਇਹ ਬਿਪਤਾ 'ਚ ਹੋਣ ਦੇ ਬਾਵਜੂਦ ਵੀ ਫਿਰ ਵੀ ਕਹਿੰਦੇ ਅਸੀਂ ਚੜ੍ਹਦੀ ਕਲਾ 'ਚ ਆ ਜੀ।
ਮਹਾਰਾਜ ਨੇ ਸਾਨੂੰ ਚੜ੍ਹਦੀ ਕਲਾ 'ਚ ਹੀ ਰੱਖਿਆ, ਜਦੋਂ ਹਰ ਵਕਤ ਹੀ ਸਾਨੂੰ ਚੜ੍ਹਦੀ ਕਲਾ 'ਚ ਰੱਖਿਆ।
ਹੁਣ ਦੇਖੋ ਕਿੰਨਾ ਲੰਗਰ ਚੱਲ ਰਿਹਾ, ਕਿੰਨਾ ਹੋ ਰਿਹਾ ਜੀ।
ਇੱਕ ਗੱਲ ਆ ਵੀ ਜਦੋਂ ਸਾਡੇ ਫੌਜੀ ਸ਼ਹੀਦ ਵੀਰ ਹੁੰਦੇ ਆ, ਸ਼ਹੀਦ ਬਾਰਡਰਾਂ ਤੇ ਜਦੋਂ ਪਹਿਰਾ ਦਿੰਦੇ ਆ, ਉਹ ਜੰਗਾਂ ਜਿੱਤਦੇ ਆ, ਉਦੋਂ ਉਹ ਕੇਸਰੀ ਝੰਡੇ ਲਾ ਲੈਂਦੇ ਤੇ ਉਦੋਂ ਕਹਿ ਦਿੰਦੇ ਵੀ ਸਿੱਖ ਬੜੇ ਵਧੀਆ ਵਾ, ਬਹੁਤ ਵਧੀਆ।
ਬਹਾਦਰਾਂ ਦੀ ਕੌਮ ਕਿਹਾ ਜਾਂਦਾ।
ਬਹਾਦਰਾਂ ਦੀ ਕੌਮ। ਤੇ ਜਦੋਂ ਸਿੱਖ ਆਪਣਾ ਹੱਕ ਮੰਗਣ ਵਾਸਤੇ ਇਹਨਾਂ ਬਾਰਡਰਾਂ ਤੇ ਆਉਂਦੇ ਆ, ਦੇਸ਼ ਦੇ ਬਾਰਡਰਾਂ ਤੇ ਆਉਂਦੇ ਆ, ਆਪਣੇ ਬਾਰਡਰਾਂ ਤੇ ਆਉਂਦੇ ਆ, ਉਦੋਂ ਕਹਿ ਦਿੰਦੇ ਵੀ ਇਹ ਖਾਲਿਸਤਾਨੀ ਆ, ਇਹ ਅੱਤਵਾਦੀ ਆ ਜੀ।
ਵੈਰੀ ਗੁੱਡ।
ਦੋਹਰੇ ਮਾਪਦੰਡ ਆ ਕਹਿ ਸਕਦੇ।
ਹਾਂਜੀ, ਹਾਂਜੀ। ਇਹ ਬਹੁਤ ਹੀ ਦੁਖਦਾਇਕ ਹੈ ਵੀ ਜਿਹੜੇ ਖੱਟਰ ਸਰਕਾਰ ਤੇ ਮੋਦੀ ਸਰਕਾਰ ਰਲ ਕੇ ਕਰਨ ਡਈ ਆ। ਕਾਨੂੰਨ ਤੇ ਸਿਰਫ ਸਾਡੇ ਇਹੋ ਹੀ ਆ ਵੀ ਸਾਨੂੰ MSP ਮਿਲੇ। ਹੁਣ ਬਾਈ ਜੀ ਆਪਾਂ ਮਟਰ ਲਾਈਦੇ ਆ ਤੇ ਮਟਰ ਸਾਡੇ ਵਿਕਦੇ 6 ਰੁਪਈਏ, ਤੇ ਜਦੋਂ ਕੱਲ੍ਹ ਨੂੰ ਮੰਡੀ 'ਚ ਲੈਣ ਜਾਈਦਾ ਵਾ, ਉਹ ਮਟਰ ਸਾਨੂੰ 40 ਰੁਪਈਏ ਕਿਲੋ ਵਿਕਦੇ ਆ।
ਸਾਨੂੰ ਤਾਂ ਲੇਬਰ ਵੀ ਨਹੀਂ ਪੂਰੀ ਪੈਂਦੀ ਜੀ।
ਸਾਨੂੰ ਬਾਈ ਜੀ, ਮੈਂ 2 ਕਿੱਲੇ ਮਟਰਾਂ ਦੇ ਲਾਏ ਤੇ 20,000 ਰੁਪਈਆ ਮੈਂ ਆਪਣੇ ਕੋਲੋਂ ਲੇਬਰ ਦਿੱਤੀ ਆ।
ਘਾਟਾ ਹੀ ਪੈ ਗਿਆ।
ਘਾਟਾ 20,000 ਆਪਣੇ ਕੋਲੋਂ ਪੈ ਗਿਆ।
ਬਾਰਦਾਨਾ ਨਹੀਂ ਪੂਰਾ ਹੋ ਰਿਹਾ ਸਾਨੂੰ।
ਕਣਕ ਫੇਰ ਆਪਣੀ ਪਛੇਤੀ ਹੋ ਗਈ, ਉਹ ਮੀਂਹ ਬਹੁਤ ਪੈਣ ਡੇ ਆ, ਕੀ ਪਤਾ ਨਿਕਲਣੀ ਤੇ ਨਹੀਂ ਨਿਕਲਣੀ। ਇਹ ਸਾਡਾ ਕੱਲਿਆਂ ਕਿਸਾਨਾਂ ਦਾ ਨਹੀਂ, ਇਹ ਮਜ਼ਦੂਰਾਂ ਨੂੰ ਵੀ ਨਾਲ ਰਲ ਕੇ ਚੱਲਣਾ ਪੈਣਾ ਵਾ। ਕਿਉਂਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਬਣਦੀ ਆ, ਭੱਤਾ ਬਣਦਾ ਨਾ 250 ਬਣਦਾ ਮਹੀਨੇ ਦਾ, ਉਹ 750 ਰੁਪਈਆ ਹੋ ਜਾਣਾ ਵਾ ਜੇ ਮਜ਼ਦੂਰ ਵੀ ਨਾਲ ਖੜੇ ਆਣ ਕੇ ਤੇ।
ਹਾਂ, ਤਾਂ ਬਿਲਕੁਲ ਇੱਧਰ ਆਪਾਂ ਬਾਪੂ ਜੀ ਹੁਣਾਂ ਨਾਲ ਗੱਲ ਕਰਦੇ ਆਂ।
ਹਾਂਜੀ।
ਬਾਪੂ ਜੀ, ਉਧਰ ਜੇ ਹੁਣ ਆਪਾਂ ਉਧਰ ਫੌਜ ਦੀ ਗੱਲ ਕਰ ਲਈਏ, ਉਹਨਾਂ ਕੋਲ ਤਾਂ ਹੈਲਮਟ ਪਾਏ ਹੋਏ ਸਿਰਾਂ ਤੇ।
ਹਾਂ।
ਜੇ ਹੁਣ ਤੁਹਾਨੂੰ ਅੱਗੇ ਜਾਣ ਦਾ ਮੌਕਾ ਮਿਲ ਗਿਆ, ਮੁਕਾਬਲਾ ਕਿਵੇਂ ਕਰੋਗੇ?
ਸਿਰਫ ਆਪਾਂ ਬੱਚਿਆਂ ਨੇ ਇਹੋ ਹਦਾਇਤ ਕੀਤੀ ਆ ਵੀ ਸਭ ਤੋਂ ਪਹਿਲੋਂ ਆਪਣੀ ਸੇਫਟੀ ਚਾਹੀਦੀ ਹੈ ਇਹਦੇ ਉੱਪਰ। ਬਾਕੀ ਜਿਸਮ ਦੇ ਸਿੱਖ ਨੂੰ ਕੋਈ ਗੋਲੀ ਲੱਗੇ ਨਾ, ਕੋਈ ਨੁਕਸਾਨ ਨਹੀਂ ਕਰਦੀ। ਸਿਰਫ ਤੋਂ ਸਾਨੂੰ ਆਪਣੀ ਖੋਪੜੀ ਇਹ ਬਚਾਉਣੀ ਚਾਹੀਦੀ। ਪਗੜੀ ਤੇ ਇੱਕ ਜਾਂ ਉਹ ਤੁਹਾਡੀ ਗੱਲ ਸਾਡੇ ਮੋਨੇ ਸਿੱਖ ਆ, ਉਹਨਾਂ ਨੂੰ ਉਹ ਹੈਲਮਟ ਵੀ ਜ਼ਰੂਰੀ ਆ। ਪਰ ਨੌਜਵਾਨ ਪੀੜ੍ਹੀ ਅੱਜ ਤੱਕ ਮੰਨਦੀ ਨਹੀਂ ਜੀ। ਉਹ ਉਸ ਤਰ੍ਹਾਂ ਹੀ ਬੰਨ੍ਹ ਕੇ ਚਲੇ ਜਾਂਦੇ ਆ। ਹੁਣ ਜਿਵੇਂ ਇਹ ਭਾ ਆ, ਉਹ ਭਾ ਆ, ਇਹ ਹਿਫਾਜ਼ਤ ਵਾਸਤੇ ਆ। ਹੈਲਮਟ ਪਾਉਣਾ ਕੋਈ ਮਾੜੀ ਚੀਜ਼ ਨਹੀਂ। ਸਾਨੂੰ ਗੁਰੂਆਂ ਪੀਰਾਂ ਨੇ ਭੇਸ ਬਦਲ ਕੇ ਵੀ ਬੜੇ ਕੰਮ ਵੇਖੇ। ਬਾਬਾ ਬਿਧੀ ਚੰਦ ਨੇ ਇਹੋ ਜਿਹੇ ਕਰਤੱਵ ਆਏ, ਜਦੋਂ ਉਹਨਾਂ ਨੇ ਭੱਠੀ ਬਹਿ ਕੇ ਪੱਟੀ ਤੋਂ ਦੁਸ਼ਾਲੇ ਲੈ ਗਏ ਸੀ, ਕਿੰਨਾ ਕਸ਼ਟ ਉਹਨਾਂ ਭੋਗਿਆ। ਸਿਰਫ ਉਹਨਾਂ ਨੂੰ, ਉਹਨੂੰ ਭੱਠੀ ਵਾਲੇ ਨੂੰ ਆਖੇ ਅੱਗ ਨਾ ਬੁੱਝਣ ਦੇਈਂ।
ਤੇ ਜਦੋਂ ਲੰਘਣ ਲੱਗੇ ਸੀ ਤੇ ਉਹਨੇ ਲਲਕਾਰਾ ਮਾਰਿਆ, ਜਿਹੜੇ ਬਿਧੀ ਸਿੰਘ ਨਹੀਂ ਜੇ, ਮੈਂ ਬਿਧੀ ਸਿੰਘ ਭਾਈ ਜੇ, ਮਾਈ ਨਹੀਂ ਜੇ, ਮੈਂ ਬਿਧੀ ਸਿੰਘ ਭਾਈ ਹਾਂ। ਮਾਈ ਬਣ ਕੇ ਨਿਕਲਿਆ ਜਦੋਂ ਉਹਨਾਂ ਸਾਹਮਣੇ, ਉਹਨੇ ਆਖਿਆ, ਕਿੱਧਰ ਚੱਲੀ ਆਂ ਮਾਈਏ? ਆਂਦੀ, ਰਾਤੀਂ ਲਿਆ ਜਲਾਬ ਪੇਟ ਮੇਂ ਗੜਬੜ ਲਾਈ। ਹੈਂ? ਰਾਤੀਂ ਲਿਆ ਜਲਾਬ ਪੇਟ ਮੇਂ ਗੜਬੜ ਲਾਈ, ਮੈਨੂੰ ਟੱਟੀ ਆਈ ਹੈ, ਮੈਨੂੰ ਬਾਹਰ। ਕਹਿੰਦਾ, ਮਾਈ ਨੂੰ ਪਰਾਂ ਦਫਾ ਕਰੋ, ਇਹਨੂੰ ਬਾਹਰ ਕੱਢੋ। ਮਾਈ ਪਰਾਂ ਜਾ ਕੇ ਬਹੀਂ, ਇੱਥੇ ਸਾਡੀ ਡਿਊਟੀ ਆ। ਉਹ ਚਾਰ ਕੁ ਕਦਮਾਂ ਪਰਾਂ ਜਾ ਕੇ ਆਂਹਦਾ, ਮੈਂ ਮਾਈ ਨਹੀਂ ਜੇ, ਬਿਧੀ ਸਿੰਘ ਭਾਈ ਆ। ਹੈਂ? ਉਹ ਗੱਲਾਂ ਨੇ, ਇਹ ਜਜ਼ਬਾ ਬੜਾ ਇਹਨਾਂ ਚੋਂ, ਸਿਰਫ ਉੱਥੇ ਦੀਆਂ ਸ਼ਕਤੀਆਂ, ਉਹਦੀਆਂ ਭਗਤੀਆਂ ਨੇ। ਦੂਜੀ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੋਈ ਵਾਧਾ ਘਾਟਾ ਲਫ਼ਜ਼ ਗਿਆ ਹੋਵੇ।